ਸਤਿਕਾਰਯੋਗ ਵੱਖ-ਵੱਖ ਪਿੰਡਾਂ ਚੋਂ, ਜ਼ਿਲ੍ਹਿਆਂ ਚੋਂ, ਪੰਜਾਬ ਹਰਿਆਣੇ ਦੇ ਵਿੱਚੋਂ ਪਹੁੰਚੇ ਹੋਏ ਸੰਘਰਸ਼ੀ ਸਾਥੀਓ, ਸਭ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਲੰਮੇ ਸਮੇਂ ਤੋਂ ਸੰਘਰਸ਼ ਦੇ ਮੈਦਾਨ ਵਿੱਚ ਜਚੇ ਹੋਏ ਯੋਧਿਓ, ਸਲਾਮ ਹੈ ਕਿ ਅਸੀਂ ਆਪਣੇ ਉਹਨਾਂ ਹੱਕਾਂ ਦੀ ਆਵਾਜ਼, ਆਪਣੇ ਹੱਕਾਂ ਵਾਸਤੇ ਦਿਨ ਰਾਤ ਦੇ ਪੱਕੇ ਮੋਰਚਿਆਂ ਦੇ ਵਿੱਚ ਜਚੇ ਹਾਂ। ਜਿਵੇਂ ਬਾਬਾ ਨਾਨਕ ਜੀ ਕਹਿ ਗਏ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਅਸੀਂ ਕਿਰਤਾਂ ਵੀ ਕਰਨੀਆਂ, ਨਾਮ ਵੀ ਜਪਦੇ ਆ, ਜਪਦੇ ਰਹਿਣਾ ਤੇ ਵੰਡ ਕੇ ਵੀ ਛਕ ਲਿਆ। ਦੇਸ਼ ਦਾ ਢਿੱਡ ਵੀ ਭਰਤਾ, ਭੁੱਖੇ ਮਰਦਿਆਂ ਦਾ ਅਨਾਜ ਪੈਦਾ ਕਰਤੇ ਸਾਡੇ ਕਿਰਤੀ ਲੋਕਾਂ ਨੇ। ਪਰ ਫਿਰ ਵੀ ਅਸੀਂ ਜੇ ਸਾਡੇ ਗੁਰੂਆਂ ਦੇ ਉਹਨਾਂ ਫਲਸਫਿਆਂ ਤੇ ਗੱਲ ਕਰਦੇ ਚੱਲਦੇ ਹਾਂ, ਤਾਂ ਅੱਜ ਆਪਣੇ ਹੱਕਾਂ ਦੀਆਂ ਮੰਗਾਂ ਮਨਵਾਉਣ ਵਾਸਤੇ ਸਾਨੂੰ ਵੱਡੇ ਸੰਘਰਸ਼ ਕਰਨੇ ਪੈ ਰਹੇ ਹੈ। ਸੰਘਰਸ਼ਾਂ ਦੇ ਰਸਤੇ ਚੱਲ ਪਏ, ਕਿਉਂਕਿ ਜਿਸ ਦਿਨ ਤੋਂ ਦੁਨੀਆ ਸਾਜੀ ਹੈ ਤੇ ਦੁਨੀਆ ਦਾ ਜਦੋਂ ਤੱਕ ਅੰਤ ਹੋਣਾ ਹੈ, ਉਦੋਂ ਤੱਕ ਸੰਘਰਸ਼ ਵੀ ਜਾਰੀ ਰਹਿਣੇ ਹੈ। ਪਰ ਸਾਡੇ ਨਾਮ ਜਪਣਾ, ਕਿਰਤ ਕਰਨ ਤੇ ਵੰਡ ਛਕਣ ਦੇ ਨਾਲ ਇੱਥੋਂ ਦੇ ਉਹ ਲੁਟੇਰੀਆਂ ਜਮਾਤਾਂ ਦੇ, ਜਿੱਥੇ ਸਾਡੀ ਕਿਰਤ ਦੀ ਕਦਰ ਨਹੀਂ ਹੋਈ, ਸਾਡੇ ਅਨਾਜ ਪੈਦਾ ਕੀਤਿਆਂ ਨਾਲ ਭੁੱਖੇ ਮਰਦੇ ਦੇਸ਼ ਦਾ ਢਿੱਡ ਭਰਿਆ ਗਿਆ, ਉਹਦੀ ਕਦਰ ਨਹੀਂ ਹੋਈ। ਸਾਡੀਆਂ ਕਿਰਤਾਂ ਨੂੰ ਲੁੱਟਿਆ ਜਾ ਰਿਹਾ ਹੈ, ਲੁੱਟਿਆ ਰੱਜ ਗਿਆ ਕਾਰਪੋਰੇਟ ਘਰਾਣਿਆਂ ਨੇ ਤੇ ਸਾਡੇ ਦੇਸ਼ ਦੇ ਉਹਨਾਂ ਵਜ਼ੀਰਾਂ ਦੀ ਸਹਿ ਤੇ, ਜਿਨ੍ਹਾਂ ਨੂੰ ਅਸੀਂ ਦੇਸ਼ ਦੇ ਵਿੱਚ ਆਸਾਂ ਦੇ ਨਾਲ ਸਾਡੇ ਲੋਕ ਚੁਣਦੇ ਹੈ ਕਿ ਸ਼ਾਇਦ ਸਾਡੇ ਹਰ ਇੱਕ ਵਰਗ ਦਾ, ਕਿਸਾਨੀ ਤੋਂ ਲੈ ਕੇ ਮੁਲਾਜ਼ਮਾਂ ਤੱਕ, ਮਜ਼ਦੂਰਾਂ ਤੱਕ, ਸਾਡੇ ਲੋਕਾਂ ਦੀਆਂ ਉਹਨਾਂ ਮੰਗਾਂ ਨੂੰ, ਉਹਨਾਂ ਮਸਲਿਆਂ ਨੂੰ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜਾਣ, ਸਾਡੀਆਂ ਕਿਰਤਾਂ ਦੇ ਮੁੱਲ ਪੈ ਜਾਣ ਤੇ ਅਸੀਂ ਆਪਣੀਆਂ ਨਸਲਾਂ ਦੇ ਭਵਿੱਖ ਚੰਗੇ ਬਣਾ ਸਕੀਏ। ਪਰ ਲੰਮੇ ਸਮੇਂ ਤੋਂ ਆਪਦੇ ਹੱਕਾਂ ਵਾਸਤੇ ਅਸੀਂ ਮੋਰਚਿਆਂ ਦੇ ਵਿੱਚ ਜੱਜ ਕੇ, ਲੜ ਕੇ ਹੀ ਆਪਣੀ ਕਿਰਤ ਦਾ ਮੁੱਲ ਹਾਸਲ ਕਰਨਾ ਚਾਹੁੰਦੇ ਹਾਂ। ਦੱਸ ਕੇ ਗਏ ਆ ਬੁਲਾਰੇ ਬਹੁਤ ਵਧੀਆ ਤਰੀਕੇ ਦੇ ਨਾਲ ਕਿ ਐਮਐਸਪੀ ਦੀ ਲੋੜ, ਕਿਵੇਂ ਸਾਨੂੰ ਐਮਐਸਪੀ ਮਿਲੇ, ਕਿਹੜੇ ਕਿਹੜੇ ਖਰਚੇ ਜੋੜੇ ਜਾਣ। ਪਰ ਅੱਜ ਤੱਕ ਸਾਨੂੰ ਖਰਚਿਆਂ ਦੀ ਗੱਲ ਦੂਰ ਕੇ ਜੋੜ ਕੇ ਸਾਡੀ ਮਿਹਨਤ ਮਜ਼ਦੂਰੀ ਵਿੱਚ ਲਾ ਕੇ ਮੁੱਲ ਦਿੱਤੇ ਗਏ ਆ। ਸਾਨੂੰ ਤਾਂ ਆਪਣੀਆਂ ਫਸਲਾਂ ਦੇ ਉਹ ਭਾਅ ਵੀ ਨਹੀਂ ਮਿਲੇ ਜਿੰਨਾ ਕਿ ਅਸੀਂ ਚਾਹੁੰਦੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਜੇ ਇਸ ਪੰਜਾਬ ਕੀ ਪੂਰੇ ਦੇਸ਼ ਦੀ ਧਰਤੀ ਤੋਂ ਸਰਕਾਰਾਂ ਤੋਂ ਆਸਾਂ ਕਰਦੇ ਹੋਏ ਉਹ ਆਸਾਂ ਟੁੱਟ ਚੁੱਕੀਆਂ ਕਿ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਮਿਲੇ, ਤਾਂ ਸਾਡੇ ਉਹਨਾਂ ਪਰਿਵਾਰਾਂ ਨੇ ਮਾੜੇ ਹਾਲਾਤਾਂ ਦੇ ਵਿੱਚੋਂ ਵੀ ਜਿੱਥੇ ਕਿਰਤ ਦੀ ਕੋਈ ਕਦਰ ਨਹੀਂ ਹੋਈ, ਮਿਹਨਤਾਂ ਦੇ ਕੋਈ ਮੁੱਲ ਨਹੀਂ ਪਏ, ਫਸਲਾਂ ਲੁੱਟੀਆਂ ਗਈਆਂ, ਤਾਂ ਅਸੀਂ ਮਜਬੂਰ ਹੋ ਗਏ ਕਿ ਸਾਡੇ ਉਹਨਾਂ ਬੱਚਿਆਂ ਨੂੰ ਅਸੀਂ ਉਹ ਜਹਾਜ਼ਾਂ ਦੀਆਂ ਵਿਦੇਸ਼ਾਂ ਦੀਆਂ ਧਰਤੀਆਂ ਤੇ ਭੇਜਣ ਵਾਸਤੇ ਟਾਕੀਆਂ ਨੂੰ ਹੱਥ ਪਵਾਤੇ। ਕੋਈ ਵੀ ਮਾਂ ਪਿਓ ਹੈ, ਉਹ ਬਜ਼ੁਰਗ ਅਵਸਥਾ ਦੇ ਵਿੱਚ ਹੋ ਗਏ ਜਾਂ ਹਲੇ ਤਕੜੇ ਕੰਮ ਕਾਰ ਕਰਦੇ ਹੈ, ਕਿਸੇ ਦਾ ਜੀ ਨਹੀਂ ਕਰਦਾ ਕਿ ਕਿਸੇ ਦਾ ਇਕੱਲਾ ਪੁੱਤ ਆ ਜਾਂ ਧੀ ਹੈ ਕਿ ਉਹਨੂੰ ਦੂਰ ਕੀਤਾ ਜਾਵੇ। ਅੱਜ ਉਹ ਮਜਬੂਰੀਆਂ ਨੇ ਉਹ ਹਾਲਾਤ ਪੈਦਾ ਕਰਤੇ ਸਾਡੇ ਦੇਸ਼ ਦੇ ਵਿੱਚ ਕਿ ਸਾਡੇ ਬੱਚੇ ਵਿਦੇਸ਼ਾਂ ਦੀਆਂ ਧਰਤੀਆਂ ਤੇ ਮਿਹਨਤਾਂ ਮਜ਼ਦੂਰੀਆਂ ਕਰਦੇ ਹੈ, ਪਰ ਇੱਥੇ ਸਾਡੀ ਕਿਰਤ ਦੀ ਕਦਰ ਨਹੀਂ ਪਈ ਕਿ ਅਸੀਂ ਇੱਥੇ ਰੁਜ਼ਗਾਰ ਦੀ ਆਸ ਕਰੀਏ ਜਾਂ ਕਿਰਤ ਦੇ ਸਾਡੀਆਂ ਫਸਲਾਂ ਦੇ ਸਮਰਥਨ ਮੁੱਲਾਂ ਦੀ ਆਸ ਕਰੀਏ ਕਿ ਸਾਡਾ ਜੀਵਨ ਸਾਡੇ ਬੱਚਿਆਂ ਦਾ ਚੰਗਾ ਭਵਿੱਖ ਬਣਾ ਸਕੀਏ। ਸਾਡੇ ਰੁਲਦੇ ਬੁਢਾਪੇ ਦੀ ਢੰਡੋਰੀ ਜਿਹਨਾਂ ਨੂੰ ਜਿਹੜੇ ਬਜ਼ੁਰਗਾਂ ਨੇ ਦਿਨ ਰਾਤ ਮਿਹਨਤਾਂ ਕੀਤੀਆਂ, ਉਹਨਾਂ ਨੇ ਇੱਕ ਬੁਢਾਪੇ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਤੋਂ ਆਸਾਂ ਰੱਖੀਆਂ ਕਿ ਸਾਡੀ ਸੇਵਾ ਹੋਵੇ, ਸਾਡੀ ਸਾਂਭ ਸੰਭਾਲ ਹੋਵੇ, ਪਰ ਅੰਤ ਵੇਲੇ ਆਹ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਦੇ ਤਹਿਤ ਉਹ ਸਮਾਂ ਦੇਖਣ ਤੇ ਮਜਬੂਰ ਕਰਦੇ ਕਿ ਅੰਤ ਸਮੇਂ ਕੋਈ ਧੀ ਪੁੱਤ ਨੇੜੇ ਵੀ ਨਹੀਂ ਹੁੰਦਾ। ਜੇ ਇਸ ਦੁਨੀਆ ਨੂੰ ਸਾਡੇ ਮਾਂ ਪਿਓ, ਦਾਦੇ, ਪੜਦਾਦੇ, ਬਜ਼ੁਰਗ ਅਲਵਿਦਾ ਕਹਿ ਜਾਣ ਤਾਂ ਉਹਨਾਂ ਦੇ ਅਰਥੀ ਨੂੰ ਮੋਢਾ ਦੇਣ ਤੋਂ ਸਹਾਈ ਨਹੀਂ ਹੁੰਦੇ। ਸਾਡੀਆਂ ਹਾਲਤਾਂ ਪੈਦਾ ਕਿੱਥੋਂ ਹੋਈਆਂ, ਬਣੀਆਂ ਕਿਉਂ, ਅਸੀਂ ਮਜਬੂਰ ਕਿਵੇਂ ਹੋ ਗਏ ਕਿ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣ ਵਾਸਤੇ, ਗਾਹਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਬਣਾਉਣ ਵਾਸਤੇ ਇੱਥੋਂ ਸਾਡੇ ਦਾਦਿਆਂ ਪੜਦਾਦਿਆਂ ਦੀਆਂ ਵਿਰਾਸਤਾਂ 'ਚ ਮਿਲੀਆਂ ਜ਼ਮੀਨਾਂ ਦੇ ਟੁਕੜੇ ਵੇਚ ਕੇ ਸਾਡੇ ਆਉਣ ਵਾਲੀਆਂ ਨਸਲਾਂ ਦਾ ਵਧੀਆ ਭਵਿੱਖ ਬਣਾਉਣ ਵਾਸਤੇ ਉਹਨਾਂ ਨੂੰ ਵਿਦੇਸ਼ਾਂ ਦੀਆਂ ਧਰਤੀਆਂ ਤੇ ਗੁਲਾਮ ਬਣਾਤਾ।
ਇਸ ਗੁਲਾਮੀ ਦੇ ਵਿੱਚੋਂ ਜਿਹੜੇ ਵੱਡੇ ਪੱਧਰ ਤੇ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜੇ ਮਨਾਏ ਜਾਂਦੇ ਆ, ਵੱਡੇ ਵੱਡੇ ਦਾਅਵੇ ਕਰਦੇ ਆ, ਤਾਂ ਸਾਡੇ ਆਜ਼ਾਦ ਮੁਲਕ ਦੀ, ਸਾਡੇ ਆਜ਼ਾਦ ਦੇਸ਼ ਦੀ ਉਹ ਨਿਸ਼ਾਨੀ ਹੈ ਕਿ ਅਸੀਂ ਦੁਬਾਰੇ ਗੁਲਾਮੀ ਦੇ ਵਿੱਚ ਜਕੜੇ ਗਏ ਹਾਂ। ਕਿਉਂ? ਕਿਉਂਕਿ ਭਰਾਵੋ, ਉਹ ਹਾਲਤ ਪੈਦਾ ਕਰਨ ਵਾਲੇ ਲੋਕ ਆ, ਜਿਹੜੇ ਤੋਂ ਸਾਡੇ ਲੋਕ ਆਸ ਰੱਖਦੇ ਆ ਕਿ ਆਹ ਸਰਕਾਰ ਬਣ ਜੇ, ਸਾਡੇ ਲੋਕਾਂ ਦਾ ਭਲਾ ਹੋ ਜੇ। ਬੈਠੇ ਆ ਸਿਆਣੇ ਬਜ਼ੁਰਗ, ਦੇਖਦੇ ਆ ਰਹੇ ਪਚੱਤਰ ਸਾਲਾਂ ਤੋਂ ਕਿ ਕਿਸੇ ਨੇ ਉਹਨੇ ਥਾਲੀ ਦੇ ਵਿੱਚ ਪਰੋਸ ਕੇ ਸਾਨੂੰ ਉਹ ਕੁਝ ਨਹੀਂ ਪਰੋਸਿਆ ਦਿੱਤਾ ਕਿ ਅਸੀਂ ਆਪਣੀ ਕਿਰਤ ਨੂੰ ਸਾਂਭ ਲਈਏ ਤੇ ਉਹਦੇ ਸਮਰਥਨ ਮੁੱਲ ਫਸਲਾਂ ਦੇ ਲੈ ਲਈਏ। ਜੇ ਉਸ ਗੱਲਾਂ ਦੇ ਉੱਤੇ ਸਾਨੂੰ ਆਪਣੇ ਹੱਕ ਲੈਣ ਦੀ ਗੱਲ ਕਰਨੀ ਪਈ ਹੈ, ਤਾਂ ਲੰਮੇ ਸਮੇਂ ਤੋਂ ਸੰਘਰਸ਼ ਦੇ ਮੈਦਾਨਾਂ ਦੇ ਆਸਰੇ ਗੱਲ ਕਰਨੀ ਪਈ ਹੈ। ਠੀਕ ਹੈ ਉਹ ਗੱਲ ਕਿ ਸਰਕਾਰਾਂ ਦੇ ਉਹ ਚਮਚੇ ਤੇ ਉਹ ਵਜ਼ੀਰ ਗੱਲਾਂ ਸੋਚਦੇ ਐ ਕਿ ਲੋਕ ਵਿਹਲੇ ਐ, ਫਸਲਾਂ ਦੇ ਮੁੱਲ ਮਿਲਦੇ ਆ, ਕੋਈ ਦਿੱਕਤਾਂ ਨਹੀਂ ਆਉਂਦੀਆਂ, ਵਿਕਦੀਆਂ। ਪਰ ਭਰਾਵੋ, ਵਿਕਦੀਆਂ ਤੇ ਖਰਚੇ ਕਿੰਨੇ ਹੁੰਦੇ ਆ, ਜਦੋਂ ਪਾਲ ਕੇ ਮੰਡੀਆਂ ਦੇ ਵਿੱਚ ਜਾਂਦੇ ਆ, ਉਹ ਭੁੱਲ ਜਾਂਦੇ ਆ ਸਾਰੇ। ਸਿਰਫ ਉੱਥੋਂ ਤੱਕ ਬਿਆਨਬਾਜ਼ੀਆਂ ਰਹਿ ਜਾਂਦੀਆਂ ਕਿ ਆਹ ਲੋਕ ਵਿਹਲੇ ਐ, ਇਹਨਾਂ ਨੂੰ ਕੰਮ ਨਹੀਂ, ਇਹਨਾਂ ਨੂੰ ਵਿਦੇਸ਼ਾਂ ਤੋਂ ਫੰਡ ਆਉਂਦੇ ਆ। ਪਰ ਸਾਡੇ ਅੰਦਰ ਦੇ ਹਿਰਦੇ ਫਰੋਲਣੇ ਚਾਹੀਦੇ ਆ। ਸਾਡੇ ਸੀਨਿਆਂ ਤੇ ਹੱਥ ਧਰ ਕੇ ਦੇਖਣ ਉਹ ਲੋਕ ਕਿ ਕਿੰਨੇ ਦਰਦ ਲੈ ਕੇ, ਕਿਵੇਂ ਅਸੀਂ ਕਿਰਤਾਂ ਕਰਕੇ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਹੜ੍ਹਾਂ ਦੇ ਵਿੱਚ ਵੀ ਰੁੜ੍ਹ ਜਾਂਦੀਆਂ, ਤਾਂ ਸਾਡੇ ਉਹ ਲੋਕਾਂ ਦੇ ਵੱਡੇ ਜਿਗਰੇ ਤਾਂ ਉਸ ਇੱਕ ਗੱਲ ਕਹਿ ਕੇ ਸਬਰ ਕਰ ਲੈਂਦੇ ਆ ਕਿ ਇਸ ਵਾਰ ਸਾਡੀ ਰਲੀ ਲਿਖੀ ਨਹੀਂ, ਚਲੋ ਪ੍ਰਮਾਤਮਾ ਅੱਗੇ ਦਿਓ। ਅਸੀਂ ਤਾਂ ਬਾਬੇ ਨਾਨਕ ਦੇ ਦਰਸਾਏ ਹੋਏ ਮਾਰਗ ਤੇ ਕਿ ਨਾਮ।